ਓਮ ਸ਼ਾਂਤੀ। ਅੱਜ ਸੁਣਦੇ ਹਾਂ 27 April 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਆਏ ਹੋ ਬਾਪ ਤੋਂ ਹੈਲਥ, ਵੈਲਥ, ਹੈਪੀਨੈਸ ਦਾ ਵਰਸਾ ਲੈਣ ਦੇ ਲਈ। ਈਸ਼ਵਰੀय ਮੱਤ ਤੇ ਚੱਲਣ ਨਾਲ ਬਾਪ ਦਾ ਵਰਸਾ ਮਿਲਦਾ ਹੈ। ਪ੍ਰਸ਼ਨ ਹੈ, ਬਾਪ ਨੇ ਸਾਰੇ ਬੱਚਿਆਂ ਨੂੰ ਵਿਕਲਪਜੀਤ ਬਣਨ ਦੀ ਯੁਕਤੀ ਕਿਹੜੀ ਦੱਸੀ ਹੈ? ਬਾਪ ਨੇ ਸਾਰੇ ਬੱਚਿਆਂ ਨੂੰ ਵਿਕਲਪਜੀਤ ਬਣਨ ਦੀ ਯੁਕਤੀ ਕਿਹੜੀ ਦੱਸੀ ਹੈ? ਉੱਤਰ, ਵਿਕਲਪਜੀਤ ਬਣਨ ਦੇ ਲਈ ਆਪਣੇ ਆਪ ਨੂੰ ਆਤਮਾ ਸਮਝ ਭਾਈ ਭਾਈ ਦੀ ਦ੍ਰਿਸ਼ਟੀ ਨਾਲ ਦੇਖੋ। ਸਰੀਰ ਨੂੰ ਦੇਖਣ ਨਾਲ ਵਿਕਲਪ ਆਂਦੇ ਨੇ, ਇਸ ਲਈ ਪ੍ਰਗਟੀ ਵਿੱਚ ਆਤਮਾ ਭਾਈ ਨੂੰ ਦੇਖੋ। ਪਾਵਨ ਬਣਨਾ ਹੈ ਤਾਂ ਦ੍ਰਿਸ਼ਟੀ ਪੱਕੀ ਰੱਖੋ। ਨਿਰੰਤਰ ਪਤਿਤ ਪਾਵਨ ਬਾਪ ਨੂੰ ਯਾਦ ਕਰੋ। ਯਾਦ ਨਾਲ ਹੀ ਕੱਟ ਨਿਕਲਦੀ ਜਾਏਗੀ, ਖੁਸ਼ੀ ਦਾ ਪਾਰਾ ਚੜੇਗਾ ਤੇ ਵਿਕਲਪਾਂ ਤੇ ਜਿੱਤ ਪ੍ਰਾਪਤ ਕਰ ਲੋਗੇ। ਓਮ ਸ਼ਾਂਤੀ। ਸ਼੍ਰੀ ਭਗਵਾਨ ਉਵਾਚ। ਆਪਣੇ ਸਾਲੀਗ੍ਰਾਮਾਂ ਪ੍ਰਤੀ ਸ਼੍ਰੀ ਭਗਵਾਨ ਉਵਾਚ ਹੈ, ਜ਼ਰੂਰ ਸਰੀਰ ਵੀ ਹੋਏਗਾ ਤਾਂ ਵਾਚ ਹੋਏਗਾ। ਬੋਲਣ ਦੇ ਲਈ ਮੂੰਹ ਜ਼ਰੂਰ ਚਾਹੀਦਾ ਹੈ, ਸੁਣਨ ਵਾਲਿਆਂ ਨੂੰ ਕੰਨ ਜ਼ਰੂਰ ਚਾਹੀਦੇ ਨੇ, ਆਤਮਾ ਨੂੰ ਕੰਨ ਮੁਖ ਚਾਹੀਦਾ ਹੈ। ਹੁਣ ਤੁਸੀਂ ਬੱਚਿਆਂ ਨੂੰ ਈਸ਼ਵਰੀ ਮਤ ਮਿਲ ਰਹੀ ਹੈ, ਜਿਸ ਨੂੰ ਰਾਮ ਮਤ ਕਿਹਾ ਜਾਂਦਾ। ਦੂਜੀ ਫਿਰ ਹੈ ਰਾਵਣ ਮਤ। ਈਸ਼ਵਰੀ ਮਤ ਤੇ ਆਸੁਰੀ ਮਤ। ਈਸ਼ਵਰੀ ਮਤ ਅੱਧਾ ਕਲਪ ਚਲਦੀ ਹੈ। ਬਾਪ ਈਸ਼ਵਰੀ ਮਤ ਦੇ ਕੇ ਤੁਹਾਨੂੰ ਦੇਵਤਾ ਬਣਾ ਦਿੰਦੇ ਨੇ। ਫਿਰ ਸਤਯੁਗ ਤ੍ਰੇਤਾ ਵਿੱਚ ਉਹੀ ਮਤ ਚੱਲਦੀ ਹੈ। ਉੱਥੇ ਜਨਮ ਵੀ ਥੋੜੇ ਨੇ ਕਿਉਂਕਿ ਯੋਗੀ ਲੋਕ ਨੇ। ਹੁਣ ਦੁਆਪਰ ਕਲਯੁਗ ਹੈ ਰਾਵਣ ਮਤ। ਇੱਥੇ ਜਨਮ ਵੀ ਬਹੁਤ ਨੇ ਕਿਉਂਕਿ ਭੋਗੀ ਲੋਕ ਨੇ, ਇਸ ਲਈ ਉਮਰ ਘੱਟ ਹੁੰਦੀ ਹੈ। ਬਹੁਤ ਸੰਪਰਦਾਇਕ ਹੋ ਜਾਂਦੀ ਹੈ, ਬਹੁਤ ਦੁਖੀ ਹੁੰਦੇ ਨੇ। ਰਾਮ ਮਤ ਵਾਲੇ ਫਿਰ ਰਾਵਣ ਮਤ ਨਾਲ ਮਿਲ ਜਾਂਦੇ ਨੇ। ਸਾਰੀ ਦੁਨੀਆ ਦੀ ਰਾਵਣ ਮਤ ਹੋ ਜਾਂਦੀ ਹੈ ਤੇ ਬਾਪ ਆ ਕੇ ਸਭ ਨੂੰ ਰਾਮ ਮਤ ਦਿੰਦੇ ਨੇ। ਸਤਯੁਗ ਵਿੱਚ ਹੈ ਰਾਮ ਮਤ, ਈਸ਼ਵਰੀ ਮਤ, ਉਸ ਨੂੰ ਕਿਹਾ ਜਾਂਦਾ ਹੈ ਸਵਰਗ। ਈਸ਼ਵਰੀ ਮਤ ਮਿਲਣ ਨਾਲ ਸਵਰਗ ਦੀ ਸਥਾਪਨਾ ਹੋ ਜਾਂਦੀ ਹੈ ਅੱਧਾ ਕਲਪ ਦੇ ਲਈ। ਉਹ ਜਦੋਂ ਪੂਰੀ ਹੋ ਜਾਂਦੀ ਹੈ ਤਾਂ ਰਾਵਣ ਰਾਜ ਹੁੰਦਾ ਹੈ, ਉਸ ਨੂੰ ਕਿਹਾ ਜਾਂਦਾ ਆਸੁਰੀ ਮਤ। ਹੁਣ ਆਪਣੇ ਆਪ ਤੋਂ ਪੁੱਛੋ, ਅਸੀਂ ਆਸੁਰੀ ਮਤ ਤੇ ਕੀ ਕਰਦੇ ਸੀ, ਈਸ਼ਵਰੀ ਮਤ ਤੋਂ ਕੀ ਕਰ ਰਹੇ ਹਾਂ? ਅੱਗੇ ਜਿਵੇਂ ਕਿ ਨਰਕਵਾਸੀ ਸੀ, ਹੁਣ ਅਸੀਂ ਸਵਰਗਵਾਸੀ ਬਣਦੇ ਹਾਂ ਸ਼ਿਵਾਲਿਆ ਵਿੱਚ। ਸਤਯੁਗ ਤ੍ਰੇਤਾ ਨੂੰ ਸ਼ਿਵਾਲਿਆ ਕਿਹਾ ਜਾਂਦਾ।
ਜਿਸ ਦਾ ਨਾਮ ਰੱਖਦੇ ਨੇ ਸ਼ਿਵਾਲਿਆ, ਜਿੱਥੇ ਦੇਵਤਾ ਰਹਿੰਦੇ ਨੇ। ਰਚਤਾ ਬਾਪ ਤੁਹਾਨੂੰ ਇਹ ਸਾਰੀਆਂ ਗੱਲਾਂ ਸਮਝਾ ਰਹੇ ਨੇ। ਕੀ ਰਚਦੇ ਨੇ ਉਹ ਵੀ ਆ ਕੇ ਸਮਝਾ ਰਹੇ ਨੇ। ਸਾਰੀ ਰਚਨਾ ਇਸ ਸਮੇਂ ਉਹਨਾਂ ਨੂੰ ਬੁਲਾਉਂਦੀ ਹੈ, ਪਤਿਤ ਪਾਵਨ ਆਓ, ਲਿਬਰੇਟਰ ਆਓ, ਰਾਵਣ ਦੇ ਰਾਜ ਤੋਂ ਦੁੱਖ ਤੋਂ ਛੁਡਾਉਣ ਵਾਲੇ ਆਓ। ਹੁਣ ਤੁਹਾਨੂੰ ਸੁੱਖ ਦਾ ਪਤਾ ਲੱਗਿਆ ਤਾਂ ਇਸ ਦੁੱਖ ਨੂੰ ਸਮਝਦੇ ਹੋ, ਨਹੀਂ ਤਾਂ ਕਈ ਇਸ ਨੂੰ ਦੁੱਖ ਥੋੜੀ ਸਮਝਦੇ ਨੇ। ਬਾਬਾ ਤਾਂ ਨੌਲੇਜਫੁਲ ਹੈ, ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਹੈ। ਤੁਸੀਂ ਵੀ ਨੌਲੇਜਫੁਲ ਬੰਦੇ ਹੋ। ਬੀਜ ਵਿੱਚ ਝਾੜ ਦੀ ਨੌਲੇਜ ਹੁੰਦੀ ਹੈ ਨਾ, ਪਰ ਉਹ ਹੈ ਜੜ। ਜੇਕਰ ਚੇਤਨ ਹੁੰਦਾ ਤਾਂ ਦੱਸ ਦਿੰਦਾ। ਤੁਸੀਂ ਚੇਤਨ ਝਾੜਦੇ ਹੋ, ਇਸ ਲਈ ਝਾੜ ਨੂੰ ਵੀ ਜਾਣਦੇ ਹੋ। ਬਾਪ ਨੂੰ ਕਿਹਾ ਜਾਂਦਾ ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਸਤ ਚਿਤ ਆਨੰਦ ਸਰੂਪ ਹੈ। ਇਸ ਝਾੜ ਦੀ ਉਤਪਤੀ ਤੇ ਪਾਲਣਾ ਕਿਵੇਂ ਹੁੰਦੀ ਹੈ ਇਹ ਕੋਈ ਨਹੀਂ ਜਾਣਦੇ। ਐਵੇਂ ਨਹੀਂ ਕਿ ਕੋਈ ਨਵਾਂ ਝਾੜ ਪੈਦਾ ਹੁੰਦਾ ਹੈ, ਇਹ ਵੀ ਬਾਬਾ ਨੇ ਸਮਝਾਇਆ। ਪੁਰਾਣਾ ਝਾੜ ਹੀ ਪੁਰਾਣੇ ਝਾੜ ਵਾਲੇ ਮਨੁੱਖ ਬੁਲਾਉਂਦੇ ਨੇ ਆ ਕੇ ਰਾਵਣ ਤੋਂ ਲਿਬਰੇਟ ਕਰੋ, ਕਿਉਂਕਿ ਇਸ ਸਮੇਂ ਰਾਵਣ ਦਾ ਰਾਜ ਹੈ। ਮਨੁੱਖ ਨਾ ਰਚਤਾ ਨੂੰ ਨਾ ਉਸ ਦੀ ਰਚਨਾ ਨੂੰ ਜਾਣਦੇ ਨੇ। ਖੁਦ ਬਾਪ ਆ ਕੇ ਦੱਸਦੇ ਨੇ ਕਿ ਮੈਂ ਇੱਕ ਵਾਰ ਆ ਕੇ ਇਸ ਹੈਲ ਨੂੰ ਹੈਵਨ ਬਣਾਉਂਦਾ ਹਾਂ। ਹੈਵਨ ਬਣਨ ਤੋਂ ਬਾਅਦ ਫਿਰ ਹੈਲ ਬਣੇਗਾ। ਰਾਵਣ ਆਏਗਾ ਤਾਂ ਫਿਰ ਵਾਮ ਮਾਰਗ ਵਿੱਚ ਚਲੇ ਜਾਂਦੇ ਹੋ। ਸਤਯੁਗ ਵਿੱਚ ਹੈਲਥ, ਵੈਲਥ, ਹੈਪੀਨੈਸ ਸਭ ਕੁਝ ਮਿਲਦੀ ਹੈ। ਤੁਸੀਂ ਇੱਥੇ ਆਏ ਹੋ ਬਾਪ ਕੋਲ ਵਰਸਾ ਲੈਣ ਦੇ ਲਈ। ਤੁਹਾਡੇ ਦਿਲ ਵਿੱਚ ਹੈ ਅਸੀਂ ਕਲਪ ਕਲਪ ਪੁਰਸ਼ੋਤਮ ਸੰਗਮ ਯੁੱਗ ਵਿੱਚ ਪੁਰਸ਼ਾਰਥ ਕਰਦੇ ਹਾਂ, ਬਾਪ ਤੋਂ ਵਰਸਾ ਲੈਂਦੇ ਹਾਂ ਹੈਲਥ, ਵੈਲਥ, ਹੈਪੀਨੈਸ ਦਾ, ਕਿਉਂਕਿ ਸਵਰਗ ਵਿੱਚ ਕਦੇ ਦੁੱਖ ਨਹੀਂ ਹੁੰਦਾ। ਨਾਮ ਕਿੰਨਾ ਸੁੰਦਰ ਹੈ। ਕੋਈ ਹੋਰ ਯੁੱਗ ਨੂੰ ਪੁਰਸ਼ੋਤਮ ਥੋੜੀ ਕਹਾਂਗੇ। ਉਸ ਵਿੱਚ ਸੀੜੀ ਹੇਠਾਂ ਉਤਰਦੇ ਜਾਂਦੇ, ਬਾਪ ਨੂੰ ਬੁਲਾਉਂਦੇ ਨੇ, ਸਮਰਪਣ ਵੀ ਕਰਦੇ ਨੇ, ਲੇਕਿਨ ਇਹ ਪਤਾ ਨਹੀਂ ਰਹਿੰਦਾ ਬਾਬਾ ਕਦੋਂ ਆਏਗਾ। ਪੁਕਾਰਦੇ ਨੇ ਉਹ ਗੋਡ ਫਾਦਰ, ਲਿਬਰੇਟ ਕਰੋ, ਗਾਈਡ ਬਣੋ। ਲਿਬਰੇਟਰ ਬਣਨਗੇ, ਜ਼ਰੂਰ ਆਣਾ ਪਵੇਗਾ, ਫਿਰ ਗਾਈਡ ਬਣ ਕੇ ਜਾਣਾ ਪਵੇਗਾ। ਬੇਹੱਦ ਦਾ ਬਾਪ ਬੱਚਿਆਂ ਨੂੰ ਬਹੁਤ ਦਿਨਾਂ ਤੋਂ ਬਾਅਦ ਦੇਖਦੇ ਨੇ ਤਾਂ ਬੜੇ ਖੁਸ਼ ਹੁੰਦੇ ਨੇ। ਪੁਨਰ ਜਨਮ ਤਾਂ ਲੈਣਾ ਹੀ ਪੈਂਦਾ ਹੈ, ਕਿਸੇ ਨੂੰ ਕਿੰਨਾ, ਕਿਸੇ ਨੂੰ ਕਿੰਨਾ। ਬਾਪ ਕ੍ਰੀਏਟਰ ਹੈ, ਉਹ ਹੱਦ ਦਾ ਬਾਪ, ਇਹ ਬੇਹੱਦ ਦਾ ਬਾਪ। ਰਚਨਾ ਕਰਕੇ ਫਿਰ ਉਹਨਾਂ ਦੀ ਪਾਲਣਾ ਲੈਂਦੇ ਨੇ। ਪੁਨਰ ਜਨਮ ਲੈਣਾ ਪੈਂਦਾ ਹੈ। ਕਿਸੇ ਨੂੰ 10, ਕਿਸੇ ਨੂੰ 12 ਬੱਚੇ ਹੁੰਦੇ ਨੇ। ਉਹ ਸਭ ਨੇ ਹੱਦ ਤੇ ਸੁੱਖ ਜੋ ਕਾਗ ਵਿਸ਼ਟਾ ਦੇ ਸਮਾਨ ਨੇ, ਤਮੋ ਪ੍ਰਧਾਨ ਬਣ ਜਾਂਦੇ ਨੇ। ਤਮੋ ਪ੍ਰਧਾਨ ਵਿੱਚ ਸੁੱਖ ਬਹੁਤ ਥੋੜਾ ਹੈ। ਤੁਸੀਂ ਸਤੋ ਪ੍ਰਧਾਨ ਬਣਦੇ ਹੋ ਤਾਂ ਬਹੁਤ ਸੁੱਖ ਹੁੰਦਾ ਹੈ। ਸਤੋ ਪ੍ਰਧਾਨ ਬਣਨ ਦੀ ਯੁਕਤੀ ਬਾਪ ਆ ਕੇ ਦੱਸਦੇ ਨੇ। ਬਾਪ ਨੂੰ ਆਲਮਾਈਟੀ ਅਥਾਰਟੀ ਕਿਹਾ ਜਾਂਦਾ ਹੈ। ਮਨੁੱਖ ਸਮਝਦੇ ਨੇ ਗੋਡ ਆਲਮਾਈਟੀ ਅਥਾਰਟੀ ਹੈ, ਜੋ ਚਾਹੇ ਸੋ ਕਰ ਸਕਦਾ ਹੈ, ਮਰੇ ਹੋਏ ਨੂੰ ਵੀ ਜਿੰਦਾ ਕਰ ਸਕਦਾ ਹੈ। ਇੱਕ ਵਾਰ ਕਿਸੇ ਨੇ ਲਿਖਿਆ, ਜੇਕਰ ਤੁਸੀਂ ਭਗਵਾਨ ਹੋ ਤਾਂ ਮੱਖੀ ਨੂੰ ਜਿੰਦਾ ਕਰਕੇ ਦਿਖਾਓ। ਅਜਿਹੇ ਢੇਰ ਪ੍ਰਸ਼ਨ ਪੁੱਛਦੇ ਨੇ। ਤੁਹਾਨੂੰ ਬਾਪ ਤਾਕਤ ਦਿੰਦੇ ਨੇ ਜਿਸ ਨਾਲ ਤੁਸੀਂ ਰਾਵਣ ਤੇ ਜਿੱਤ ਪਾਉਂਦੇ ਹੋ, ਬਾਂਦਰ ਤੋਂ ਮੰਦਰ ਲਾਇਕ ਬਣਦੇ ਹੋ। ਉਹਨਾਂ ਨੇ ਫਿਰ ਕੀ ਕੀ ਬਣਾ ਦਿੱਤਾ। ਵਾਸਤਵ ਵਿੱਚ ਤੁਸੀਂ ਸਭ ਸੀਤਾਵਾਂ ਭਗਤਨੀਆਂ ਹੋ। ਤੁਹਾਨੂੰ ਸਭ ਨੂੰ ਰਾਵਣ ਤੋਂ ਛੁਡਾਇਆ ਹੈ। ਰਾਵਣ ਦੁਆਰਾ ਤੁਹਾਨੂੰ ਕਦੇ ਸੁੱਖ ਨਹੀਂ ਮਿਲ ਸਕਦਾ। ਇਸ ਸਮੇਂ ਸਭ ਰਾਵਣ ਦੀ ਜੇਲ੍ਹ ਵਿੱਚ ਨੇ। ਰਾਮ ਆਂਦੇ ਨੇ ਰਾਵਣ ਦੀ ਜੇਲ੍ਹ ਤੋਂ ਛੁਡਾਉਣ ਦੇ ਲਈ। ਰਾਵਣ 10 ਸਿਰ ਵਾਲਾ ਦਿਖਾਉਂਦੇ ਨੇ, ਪਰ ਉਸ ਨੂੰ 20 ਬਾਹਾਂ ਦਿਖਾਈਆਂ ਨੇ। ਬਾਬਾ ਨੇ ਸਮਝਾਇਆ, ਪੰਜ ਵਿਕਾਰ ਪੁਰਸ਼ ਵਿੱਚ, ਪੰਜ ਵਿਕਾਰ ਨਾਰੀ ਵਿੱਚ। ਉਸ ਨੂੰ ਕਹਿੰਦੇ ਨੇ ਰਾਵਣ ਰਾਜ। ਪੰਜ ਵਿਕਾਰਾਂ ਰੂਪੀ ਮਾਇਆ ਦਾ ਰਾਜ। ਐਵੇਂ ਨਹੀਂ ਕਹਾਂਗੇ ਇਹਨਾਂ ਕੋਲ ਬਹੁਤ ਮਾਇਆ ਹੈ, ਮਾਇਆ ਦਾ ਨਸ਼ਾ ਚੜਿਆ ਹੋਇਆ ਹੈ। ਨਹੀਂ, ਧਨ ਨੂੰ ਮਾਇਆ ਨਹੀਂ ਕਹਾਂਗੇ, ਧਨ ਨੂੰ ਸੰਪਤੀ ਕਿਹਾ ਜਾਂਦਾ ਹੈ। ਤੁਸੀਂ ਬੱਚਿਆਂ ਨੂੰ ਸੰਪਤੀ ਬਹੁਤ ਮਿਲਦੀ ਹੈ, ਤੁਹਾਨੂੰ ਕੁਝ ਮੰਗਣ ਦੀ ਦਰਕਾਰ ਨਹੀਂ, ਕਿਉਂਕਿ ਇਹ ਪੜ੍ਹਾਈ ਹੈ। ਪੜ੍ਹਾਈ ਵਿੱਚ ਮੰਗਣਾ ਹੁੰਦਾ ਹੈ ਕਿਆ? ਟੀਚਰ ਜੋ ਪੜ੍ਹਾਉਣਗੇ ਸਟੂਡੈਂਟ ਉਹੀ ਪੜ੍ਹਨਗੇ। ਜਿੰਨਾ ਜੋ ਪੜ੍ਹੇਗਾ ਓਨਾ ਪਾਏਗਾ, ਮੰਗਣ ਦੀ ਗੱਲ ਨਹੀਂ। ਇਸ ਵਿੱਚ ਪਵਿੱਤਰਤਾ ਚਾਹੀਦੀ ਹੈ। ਇੱਕ ਅਕਸ਼ਰ ਦੀ ਵੈਲਿਊ ਦੇਖੋ ਕਿੰਨੀ ਹੈ। ਪਦਮਾ ਪਦਮ, ਬਾਪ ਨੂੰ ਪਛਾਣੋ, ਯਾਦ ਕਰੋ। ਬਾਪ ਨੇ ਪਹਿਚਾਨ ਦਿੱਤੀ ਹੈ। ਜਿਵੇਂ ਆਤਮਾ ਬਿੰਦੀ ਉਵੇਂ ਮੈਂ ਵੀ ਬਿੰਦੀ ਹਾਂ, ਪਰ ਮੈਂ ਐਵਰ ਪਵਿੱਤਰ ਹਾਂ। ਸ਼ਾਂਤੀ, ਗਿਆਨ, ਪਵਿੱਤਰਤਾ ਦਾ ਸਾਗਰ ਹਾਂ। ਇੱਕ ਦੀ ਸਾਰੀ ਮਹਿਮਾ ਹੈ। ਸਭ ਦਾ ਪੋਜੀਸ਼ਨ ਆਪਣਾ ਆਪਣਾ ਹੁੰਦਾ ਹੈ। ਨਾਟਕ ਵੀ ਬਣਾਇਆ ਹੈ, ਕਣ ਕਣ ਵਿੱਚ ਭਗਵਾਨ। ਜਿਸ ਨੇ ਨਾਟਕ ਦੇਖਿਆ ਹੋਏਗਾ ਉਹ ਜਾਣਦੇ ਹੋਣਗੇ। ਜੋ ਮਹਾਵੀਰ ਬੱਚੇ ਨੇ ਉਹਨਾਂ ਨੂੰ ਬਾਬਾ ਕਹਿੰਦੇ ਨੇ, ਭਲੇ ਤੁਸੀਂ ਕਿੱਥੇ ਵੀ ਜਾਓ ਪਰ ਸਾਖੀ ਹੋ ਕੇ ਦੇਖਣਾ ਚਾਹੀਦਾ ਹੈ। ਹੁਣ ਤੁਸੀਂ ਬੱਚੇ ਰਾਮ ਰਾਜੇ ਸਥਾਪਨ ਕਰ ਰਾਵਣ ਰਾਜ ਨੂੰ ਖਲਾਸ ਕਰ ਦਿੰਦੇ ਹੋ। ਇਹ ਬੇਹੱਦ ਦੀ ਗੱਲ ਹੈ। ਉੱਥੇ ਹੱਥ ਦੀਆਂ ਕਹਾਣੀਆਂ ਬਣਾ ਦਿੱਤੀਆਂ ਨੇ। ਤੁਸੀਂ ਹੋ ਸ਼ਿਵ ਸ਼ਕਤੀ ਸੇਨਾ। ਸ਼ਿਵ ਆਲਮਾਈਟੀ ਅਥਾਰਟੀ ਹੈ ਨਾ। ਸ਼ਿਵ ਦੀ ਸ਼ਕਤੀ ਲੈਣ ਵਾਲੀਆਂ ਤੁਸੀਂ ਸ਼ਿਵ ਦੀਆਂ ਸੇਨਾ ਹੋ। ਉਹਨਾਂ ਨੇ ਨਾਮ ਰੱਖਿਆ ਸ਼ਿਵ ਸੇਨਾ। ਹੁਣ ਤੁਹਾਡਾ ਕੀ ਨਾਮ ਰੱਖੀਏ? ਤੁਹਾਡਾ ਨਾਮ ਹੈ ਪ੍ਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ। ਸ਼ਿਵ ਦੀ ਸਾਰੀ ਸੰਤਾਨ ਨੇ, ਸਾਰੀ ਦੁਨੀਆ ਦੀ ਆਤਮਾਵਾਂ ਉਹਨਾਂ ਦੀ ਸੰਤਾਨ ਨੇ। ਸ਼ਿਵ ਤੋਂ ਤੁਹਾਨੂੰ ਸ਼ਕਤੀ ਮਿਲਦੀ ਹੈ। ਸ਼ਿਵ ਬਾਬਾ ਤੁਹਾਨੂੰ ਗਿਆਨ ਸਿਖਾਉਂਦੇ ਨੇ, ਜਿਸ ਨਾਲ ਤੁਹਾਨੂੰ ਇੰਨੀ ਸ਼ਕਤੀ ਮਿਲਦੀ ਹੈ ਜੋ ਅੱਧਾ ਕਲਪ ਤੁਸੀਂ ਸਾਰੇ ਵਿਸ਼ਵ ਤੇ ਰਾਜ ਕਰਦੇ ਹੋ। ਤੁਹਾਡੀ ਇਹ ਹੈ ਯੋਗ ਬਲ ਦੀ ਸ਼ਕਤੀ, ਉਹਨਾਂ ਦੀ ਹੈ ਬਾਹੁਬਲ ਦੀ। ਭਾਰਤ ਦਾ ਪ੍ਰਾਚੀਨ ਰਾਜਯੋਗ ਗਾਇਆ ਹੋਇਆ ਹੈ। ਚਾਹੁੰਦੇ ਵੀ ਨੇ ਭਾਰਤ ਦਾ ਪ੍ਰਾਚੀਨ ਯੋਗ ਸਿੱਖੀਏ, ਜਿਸ ਤੋਂ ਪੈਰਾਡਾਈਜ਼ ਸਥਾਪਨ ਹੋਇਆ। ਕਹਿੰਦੇ ਨੇ ਕ੍ਰਾਈਸਟ ਤੋਂ ਐਨੇ ਵਰੇ ਪਹਿਲੇ ਪੈਰਾਡਾਈਜ਼ ਸੀ, ਉਹ ਕਿਵੇਂ ਬਣਿਆ? ਯੋਗ ਬਲ ਨਾਲ। ਤੁਸੀਂ ਹੋ ਪ੍ਰਵਿਰਤੀ ਮਾਰਗ ਵਾਲੇ ਸੰਨਿਆਸੀ। ਉਹ ਘਰ ਬਾਰ ਛੋੜ ਜੰਗਲ ਵਿੱਚ ਚਲੇ ਜਾਂਦੇ। ਡਰਾਮਾ ਅਨੁਸਾਰ ਹਰ ਇੱਕ ਨੂੰ ਪਾਰਟ ਮਿਲਿਆ ਹੋਇਆ ਹੈ। ਐਨੀ ਛੋਟੀ ਸੀ ਬਿੰਦੀ ਵਿੱਚ ਕਿੰਨਾ ਪਾਰਟ ਹੈ। ਇਸ ਨੂੰ ਕੁਦਰਤ ਹੀ ਕਹਾਂਗੇ। ਬਾਪ ਤਾਂ ਐਵਰ ਪਿਓਰ ਹੈ, ਸਰਵ ਸ਼ਕਤੀਵਾਨ, ਗੋਲਡਨ ਏਜ ਹੈ। ਤੁਸੀਂ ਉਹਨਾਂ ਤੋਂ ਸ਼ਕਤੀ ਲੈਂਦੇ ਹੋ। ਇਹ ਵੀ ਡਰਾਮਾ ਬਣਿਆ ਹੋਇਆ ਹੈ। ਐਵੇਂ ਨਹੀਂ ਕਿ ਉਹ ਹਜ਼ਾਰਾਂ ਸੂਰਿਆਂ ਤੋਂ ਤੇਜੋਮय ਹੈ। ਉਹ ਤਾਂ ਜਿਸ ਦਾ ਜੋ ਭਾਵ ਬੈਠਦਾ ਉਸ ਭਾਵਨਾ ਨਾਲ ਉਸ ਨੂੰ ਦੇਖਦੇ ਨੇ। ਅੱਖਾਂ ਲਾਲ ਲਾਲ ਹੋ ਜਾਂਦੀਆਂ ਨੇ। ਬਸ ਕਰੋ, ਅਸੀਂ ਸਹਿਨ ਨਹੀਂ ਕਰ ਸਕਦੇ। ਬਾਪ ਕਹਿੰਦੇ ਨੇ ਇਹ ਸਭ ਭਗਤੀ ਮਾਰਗ ਦੇ ਸੰਸਕਾਰ ਨੇ।
ਇਹ ਤਾਂ ਨੌਲੇਜ ਹੈ, ਇਸ ਵਿੱਚ ਪੜ੍ਹਨਾ ਹੈ। ਟੀਚਰ ਤੁਹਾਨੂੰ ਪੜ੍ਹਾ ਰਹੇ ਨੇ। ਸਾਨੂੰ ਕਹਿੰਦੇ ਨੇ ਤੁਹਾਨੂੰ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨਾ ਹੈ। ਬਾਬਾ ਨੇ ਸਮਝਾਇਆ, Hear no evil, see no evil. ਮਨੁੱਖਾਂ ਨੂੰ ਬਿਲਕੁਲ ਪਤਾ ਨਹੀਂ ਹੈ ਇਹ ਕਿਸ ਨੇ ਕਿਹਾ ਕਿ ਬੁਰਾ ਨਾ ਦੇਖੋ, ਬੁਰਾ ਨਾ ਸੁਣੋ। ਉਹਨਾਂ ਨੇ ਬਾਂਦਰਾਂ ਦਾ ਚਿੱਤਰ ਬਣਾ ਦਿੱਤਾ। ਹੁਣ ਮਨੁੱਖ ਸਮਝਦੇ ਨੇ ਕਿ ਵਾਸਤਵ ਵਿੱਚ ਇਹ ਸਮਝਾਣੀ ਸਾਡੇ ਲਈ ਹੈ। ਬਾਬਾ ਨੇ ਵੀ ਨੰਨੀ ਬੱਚੀ ਦਾ ਚਿੱਤਰ ਬਣਾਇਆ ਸੀ। ਮਨੁੱਖਾਂ ਨੂੰ ਭਗਤੀ ਦਾ ਨਸ਼ਾ ਕਿੰਨਾ ਹੈ, ਭਗਤੀ ਦਾ ਰਾਜ ਹੈ ਨਾ। ਹੁਣ ਹੁੰਦਾ ਹੈ ਗਿਆਨ, ਗਿਆਨ ਨਾਲ ਸੁੱਖ ਮਿਲਦਾ ਹੈ। ਭਗਤੀ ਨਾਲ ਸੀੜੀ ਹੇਠਾਂ ਉਤਰਦੇ ਨੇ। ਅਸੀਂ ਪਹਿਲੇ ਸਤਯੁਗ ਵਿੱਚ ਜਾਂਦੇ ਹਾਂ, ਫਿਰ ਜੋ ਮਿਸਲ ਹੇਠਾਂ ਉਤਰਦੇ ਜਾਂਦੇ ਹਾਂ, ਫਿਰ ਭਗਤੀ ਦੀ ਸੀੜੀ ਹੇਠਾਂ ਉਤਰਦੇ ਸਤਯੁਗ ਵਿੱਚ ਫਿਰ ਜਾਂਦੇ, ਫਿਰ ਜੋ ਮਿਸਲ ਉਤਰਦੇ ਹਾਂ। 1250 ਵਰਿਆਂ ਵਿੱਚ ਦੋ ਕਲਾ ਘੱਟ ਹੋ ਜਾਂਦੀ ਹੈ। ਚੰਦਰਮਾ ਦਾ ਮਿਸਾਲ ਹੈ। ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ, ਕਲਾਵਾਂ ਘੱਟ ਹੋਣ ਲੱਗਦੀਆਂ ਨੇ, ਫਿਰ ਹੌਲੀ ਹੌਲੀ ਵੱਧਦੀਆਂ ਨੇ ਤਾਂ 16 ਕਲਾ ਹੋ ਜਾਂਦਾ ਹੈ। ਉਹ ਹੈ ਅਲਪ ਕਾਲ ਦੀ ਗੱਲ, ਇੱਥੇ ਹੈ ਬੇਹੱਦ ਦੀ ਗੱਲ। ਇਸ ਸਮੇਂ ਸਭ ਤੇ ਰਾਹੂ ਦਾ ਗ੍ਰਹਿਣ ਹੈ, ਉੱਚੇ ਤੇ ਉੱਚੀ ਦਸ਼ਾ ਹੈ ਬ੍ਰਹਸਪਤੀ ਦੀ, ਤੇ ਨੀਚੀ ਤੇ ਨੀਚੀ ਦਸ਼ਾ ਹੈ ਰਾਹੂ ਦੀ। ਇੱਕਦਮ ਦਿਵਾਲਾ ਹੀ ਨਿਕਾਲ ਦਿੰਦੇ ਨੇ। ਬ੍ਰਹਸਪਤੀ ਦੀ ਦਸ਼ਾ ਨਾਲ ਅਸੀਂ ਚੜ੍ਹਦੇ ਹਾਂ। ਇਹ ਬੇਹੱਦ ਦੇ ਬਾਪ ਨੂੰ ਉਹ ਨਹੀਂ ਜਾਣਦੇ। ਹੁਣ ਰਾਹੂ ਦੀ ਦਸ਼ਾ ਬਰੋਬਰ ਸਭ ਤੇ ਹੈ। ਇਹ ਤੁਸੀਂ ਜਾਣਦੇ ਹੋ, ਹੋਰ ਕੋਈ ਨਹੀਂ ਜਾਣਦਾ। ਰਾਹੂ ਦੀ ਦਸ਼ਾ ਹੀ ਇਨਸਾਲਵੈਂਟ ਬਣਾਉਂਦੀ ਹੈ, ਬ੍ਰਹਸਪਤੀ ਦੀ ਦਸ਼ਾ ਸਾਲਵੈਂਟ ਸਮਝਦਾਰ ਬਣਾਉਂਦੀ ਹੈ। ਭਾਰਤ ਕਿੰਨਾ ਸਾਲਵੈਂਟ ਸੀ, ਇੱਕ ਭਾਰਤ ਹੀ ਸੀ। ਸਤਯੁਗ ਵਿੱਚ ਰਾਮ ਰਾਜ્ય ਪਵਿੱਤਰ ਰਾਜ્य ਹੁੰਦਾ ਹੈ, ਜਿਸ ਦੀ ਮਹਿਮਾ ਹੁੰਦੀ ਹੈ। ਅਪਵਿੱਤਰ ਰਾਜ્य ਵਾਲੇ ਗਾਉਂਦੇ ਨੇ, ਮੁਝ ਨਿਰਗੁਣ ਹਾਰੇ ਮੇ ਕੋਈ ਗੁਣ ਨਹੀਂ। ਅਜਿਹੀਆਂ ਸੰਸਥਾ ਵੀ ਬਣਾ ਦਿੱਤੀਆਂ ਨੇ, ਨਿਰਗੁਣ ਸੰਸਥਾ। ਅਰੇ ਇਹ ਤਾਂ ਸਾਰੀ ਦੁਨੀਆ ਹੀ ਨਿਰਗੁਣ ਸੰਸਥਾ ਹੈ, ਇੱਕ ਦੀ ਗੱਲ ਥੋੜੀ ਹੈ। ਬੱਚਿਆਂ ਨੂੰ ਹਮੇਸ਼ਾ ਮਹਾਤਮਾ ਕਿਹਾ ਜਾਂਦਾ ਹੈ। ਤੁਸੀਂ ਫਿਰ ਕਹਿੰਦੇ ਹੋ ਸਾਡੇ ਵਿੱਚ ਕੋਈ ਗੁਣ ਨਹੀਂ। ਇਹ ਤਾਂ ਸਾਰੀ ਦੁਨੀਆ ਹੈ ਜਿਸ ਵਿੱਚ ਕੋਈ ਗੁਣ ਨਾ ਹੋਣ ਦੇ ਕਾਰਨ ਹੀ ਰਾਹੂ ਦੀ ਦਸ਼ਾ ਬੈਠੀ ਹੈ। ਹੁਣ ਬਾਪ ਕਹਿੰਦੇ ਦੇਹਦਾਨ ਤੋਂ ਛੂਟੇ ਗ੍ਰਹਿਣ, ਜਾਣਾ ਸਭ ਨੂੰ ਹੈ ਨਾ। ਦੇਹ ਸਹਿਤ ਤੇ ਦੇ ਸਭ ਧਰਮਾਂ ਨੂੰ ਛੋੜੋ, ਆਪਣੇ ਆਪ ਨੂੰ ਆਤਮਾ ਨਿਸ਼ਚੈ ਕਰੋ। ਤੁਹਾਨੂੰ ਹੁਣ ਵਾਪਿਸ ਘਰ ਜਾਣਾ ਹੈ। ਪਵਿੱਤਰ ਨਾ ਹੋਣ ਦੇ ਕਾਰਨ ਕੋਈ ਜਾ ਨਹੀਂ ਸਕਦਾ।
ਹੁਣ ਬਾਪ ਪਵਿੱਤਰ ਹੋਣ ਦੀ ਯੁਕਤੀ ਦੱਸਦੇ ਨੇ। ਬੇਹੱਦ ਦੇ ਬਾਪ ਨੂੰ ਯਾਦ ਕਰੋ। ਕਈ ਕਹਿੰਦੇ ਨੇ ਸਾਨੂੰ ਬਾਬਾ ਭੁੱਲ ਜਾਂਦੇ ਨੇ। ਬਾਬਾ ਕਹਿੰਦੇ ਮਿੱਠੇ ਬੱਚੇ, ਮੈਂ ਤੁਹਾਨੂੰ ਪਤਿਤ ਤੋਂ ਪਾਵਨ ਬਣਾਉਣ ਆਇਆ ਹਾਂ। ਤੁਸੀਂ ਮੈਨੂੰ ਭੁੱਲ ਜਾਓਗੇ ਤਾਂ ਪਾਵਨ ਕਿਵੇਂ ਬਣੋਗੇ? ਵਿਚਾਰ ਕਰੋ, ਇਹ ਕੀ ਕਹਿੰਦੇ ਹੋ? ਜਾਨਵਰ ਵੀ ਕਦੇ ਐਵੇਂ ਨਹੀਂ ਕਹਿਣਗੇ ਕਿ ਅਸੀਂ ਆਪਣੇ ਬਾਪ ਨੂੰ ਭੁੱਲ ਜਾਂਦੇ ਹਾਂ। ਤੁਸੀਂ ਕੀ ਕਹਿੰਦੇ ਹੋ? ਮੈਂ ਤੁਹਾਡਾ ਬੇਹੱਦ ਦਾ ਬਾਪ ਹਾਂ। ਤੁਸੀਂ ਆਏ ਹੋ ਬੇਹੱਦ ਦਾ ਵਰਸਾ ਲੈਣ। ਨਿਰਾਕਾਰ ਬਾਪ ਸਾਕਾਰ ਵਿੱਚ ਆਣ, ਉਦੋਂ ਹੀ ਤਾਂ ਪੜ੍ਹਨ। ਹੁਣ ਬਾਪ ਨੇ ਇਹਨਾਂ ਵਿੱਚ ਪ੍ਰਵੇਸ਼ ਕੀਤਾ ਹੈ। ਇਹ ਹੈ ਬਾਪ ਦਾਦਾ। ਦੋਨਾਂ ਦੀ ਆਤਮਾ ਇਸ ਪ੍ਰਗਟੀ ਦੇ ਵਿੱਚ ਹੈ, ਬ੍ਰਹਮਾ ਬਾਬਾ ਦੀ ਪ੍ਰਗਟੀ ਵਿਚਾਲੇ। ਤੁਸੀਂ ਕਹਿੰਦੇ ਹੋ ਬਾਪ ਦਾਦਾ ਜ਼ਰੂਰ ਦੋਨੋਂ ਆਤਮਾਵਾਂ ਹੋਣਗੀਆਂ, ਸ਼ਿਵ ਬਾਬਾ ਤੇ ਬ੍ਰਹਮਾ ਦੀ ਆਤਮਾ। ਤੁਸੀਂ ਸਭ ਬਣੇ ਹੋ ਪਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ। ਤੁਹਾਨੂੰ ਨੌਲੇਜ ਮਿਲਦੀ ਹੈ, ਜਾਣਦੇ ਹੋ ਅਸੀਂ ਭਾਈ ਭਾਈ ਹਾਂ। ਫਿਰ ਪਰਜਾਪਿਤਾ ਬ੍ਰਹਮਾ ਦੁਆਰਾ ਅਸੀਂ ਭਾਈ ਭੈਣ ਬਣਦੇ ਹਾਂ। ਇਹ ਯਾਦ ਪੱਕੀ ਰਹਿਣੀ ਚਾਹੀਦੀ ਹੈ। ਪਰ ਬਾਬਾ ਦੇਖਦੇ ਨੇ ਭੈਣ ਭਾਈ ਵਿੱਚ ਵੀ ਨਾਮ ਰੂਪ ਦੀ ਕਸ਼ਿਸ਼ ਹੁੰਦੀ ਰਹਿੰਦੀ ਹੈ। ਬਹੁਤਿਆਂ ਨੂੰ ਤਾਂ ਵਿਕਲਪ ਆਉਂਦੇ ਰਹਿੰਦੇ ਨੇ, ਚੰਗਾ ਸਰੀਰ ਦੇਖ ਕੇ ਵਿਕਲਪ ਆਉਂਦੇ ਨੇ। ਹੁਣ ਬਾਬਾ ਕਹਿੰਦੇ ਨੇ ਆਪਣੇ ਆਪ ਨੂੰ ਆਤਮਾ ਭਾਈ ਭਾਈ ਦ੍ਰਿਸ਼ਟੀ ਨਾਲ ਦੇਖੋ। ਆਤਮਾਵਾਂ ਸਭ ਬ੍ਰਦਰਸ ਨੇ। ਬ੍ਰਦਰ ਨੂੰ ਜ਼ਰੂਰ ਬਾਪ ਚਾਹੀਦਾ ਹੈ ਨਾ। ਸਭ ਦਾ ਇੱਕ ਬਾਪ ਹੈ, ਸਭ ਉਹਨਾਂ ਨੂੰ ਯਾਦ ਕਰਦੇ ਨੇ। ਹੁਣ ਬਾਪ ਕਹਿੰਦੇ ਨੇ ਸਤੋ ਪ੍ਰਧਾਨ ਬਣਨਾ ਹੈ, ਮਮੇਕਮ ਯਾਦ ਕਰੋ। ਜਿੰਨਾ ਤੁਸੀਂ ਯਾਦ ਕਰੋਗੇ ਕੱਟ ਨਿਕਲਦੀ ਜਾਏਗੀ, ਖੁਸ਼ੀ ਦਾ ਪਾਰਾ ਚੜੇਗਾ, ਕਸ਼ਿਸ਼ ਵੀ ਹੋਏਗੀ। ਨੰਬਰਵਾਰ ਪੁਰਸ਼ਾਰਥ ਅਨੁਸਾਰ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਪੜ੍ਹਾਈ ਤੇ ਪੂਰਾ ਧਿਆਨ ਦੇ ਕੇ ਖੁਦ ਨੂੰ ਸੰਪਤੀਵਾਨ ਬਣਾਉਣਾ ਹੈ, ਕੁਝ ਵੀ ਮੰਗਣਾ ਨਹੀਂ ਹੈ।
ਇੱਕ ਬਾਪ ਦੀ ਯਾਦ ਵਿੱਚ ਰਹਿਣਾ ਹੈ ਤੇ ਪਵਿੱਤਰਤਾ ਦੀ ਧਾਰਨਾ ਨਾਲ ਪਦਮਾ ਪਦਮਪਤੀ ਬਣਨਾ ਹੈ। ਦੂਜਾ, ਰਾਹੂ ਦੇ ਗ੍ਰਹਿਣ ਤੋਂ ਮੁਕਤ ਹੋਣ ਦੇ ਲਈ ਵਿਕਾਰਾਂ ਦਾ ਦਾਨ ਦੇਣਾ ਹੈ। Hear no evil, see no evil. ਜਿਨ੍ਹਾਂ ਗੱਲਾਂ ਤੋਂ ਸੀੜੀ ਹੇਠਾਂ ਉਤਰੇ, ਨਿਰਗੁਣ ਬਣੇ, ਉਹਨਾਂ ਗੱਲਾਂ ਨੂੰ ਬੁੱਧੀ ਤੋਂ ਭੁੱਲ ਜਾਣਾ ਹੈ। ਵਰਦਾਨ ਹੈ, ਪਹਿਲੇ ਆਪ ਦੇ ਮੰਤਰ ਦੁਆਰਾ ਸਰਵ ਦਾ ਸਨਮਾਨ ਪ੍ਰਾਪਤ ਕਰਨ ਵਾਲੇ ਨਿਰਮਾਣ ਸੋ ਮਹਾਨ ਭਵ। ਪਹਿਲੇ ਆਪ ਦੇ ਮੰਤਰ ਦੁਆਰਾ ਸਰਵ ਦਾ ਸਨਮਾਨ ਪ੍ਰਾਪਤ ਕਰਨ ਵਾਲੇ ਨਿਰਮਾਣ ਸੋ ਮਹਾਨ ਭਵ। ਇਹੀ ਮਹਾਮੰਤਰ ਸਦਾ ਯਾਦ ਰਹੇ। ਨਿਰਮਾਣ ਹੀ ਸਰਵ ਮਹਾਨ ਨੇ। ਪਹਿਲੇ ਆਪ ਕਰਨਾ ਵੀ ਸਰਵ ਨੂੰ ਸਮਾਨ ਪ੍ਰਾਪਤ ਕਰਨ ਦਾ ਆਧਾਰ ਹੈ। ਮਹਾਨ ਬਣਨ ਦਾ ਇਹ ਮੰਤਰ ਵਰਦਾਨ ਰੂਪ ਵਿੱਚ ਸਦਾ ਨਾਲ ਰੱਖਣਾ, ਵਰਦਾਨਾਂ ਨਾਲ ਪਲਦੇ ਉੜਦੇ ਮੰਜ਼ਿਲ ਤੇ ਪਹੁੰਚਣਾ। ਮਿਹਨਤ ਉਦੋਂ ਕਰਦੇ ਹੋ ਜਦੋਂ ਵਰਦਾਨਾਂ ਨੂੰ ਕਾਰਜ ਵਿੱਚ ਨਹੀਂ ਲਗਾਉਂਦੇ। ਜੇਕਰ ਵਰਦਾਨਾਂ ਨਾਲ ਪਲਦੇ ਰਹੋ, ਵਰਦਾਨਾਂ ਨੂੰ ਕਾਰਜ ਵਿੱਚ ਲਗਾਉਂਦੇ ਰਹੋ, ਤਾਂ ਮਿਹਨਤ ਖਤਮ ਹੋ ਜਾਵੇਗੀ। ਸਦਾ ਸਫਲਤਾ ਸੰਤੁਸ਼ਟਤਾ ਦਾ ਅਨੁਭਵ ਕਰਦੇ ਰਹੋਗੇ। ਸਲੋਗਨ ਹੈ, ਸੂਰਤ ਦੁਆਰਾ ਸੇਵਾ ਕਰਨ ਦੇ ਲਈ ਆਪਣਾ ਮੁਸਕਰਾਉਂਦਾ ਹੋਇਆ ਰਮਣੀਕ ਗੰਭੀਰ ਸਰੂਪ ਇਮਰਜ ਕਰੋ। ਸੂਰਤ ਦੁਆਰਾ ਸੇਵਾ ਕਰਨ ਦੇ ਲਈ ਆਪਣਾ ਮੁਸਕਰਾਉਂਦਾ ਹੋਇਆ ਰਮਣੀਕ ਗੰਭੀਰ ਸਰੂਪ ਇਮਰਜ ਕਰੋ। ਅੱਛਾ, ਓਮ ਸ਼ਾਂਤੀ।